ਉਹ ਜਿਹੜਾ ਇਹ ਸੜਕ ਸੁਰੱਖਿਆ ਮਹੀਨਾ ਮਨਾ ਰਹੀ ਹੈ ਗੌਰਮੈਂਟ, ਪੰਜਾਬ ਗੌਰਮੈਂਟ, ਉਹਦੇ ਸੰਬੰਧ ਵਿੱਚ ਮਾਨਯੋਗ ਸਾਡੇ ਆਰਟੀਏ ਸਾਹਿਬ, ਉਹਨਾਂ ਦੇ ਸਾਰੇ ਸਟਾਫ ਵੱਲੋਂ ਤੇ ਟ੍ਰੈਫਿਕ ਪੁਲਿਸ ਵੱਲੋਂ ਇਹ ਸੈਮੀਨਾਰ ਲਾ ਰਿਹਾ। ਧੁੰਦ ਦੇ ਦਿਨਾਂ ਦੇ ਵਿੱਚ ਅਸੀਂ ਕਿਸ ਤਰ੍ਹਾਂ ਵਾਹਨ ਚਾਲਕਾਂ ਨੂੰ ਅਪੀਲ, ਮੰਨ ਲਓ ਅਵੇਅਰਨੈਸ ਕਰ ਰਹੇ ਹਾਂ ਕਿ ਧੁੰਦ ਦੇ ਦਿਨਾਂ ਦੇ ਵਿੱਚ ਜਦੋਂ ਅਸੀਂ ਆਪਣੇ ਘਰ ਦੀ ਚਾਰ ਦੀਵਾਰੀ ਤੋਂ ਨਿਕਲਦੇ ਹਾਂ, ਰੋਡ ਤੇ ਮੰਨ ਲਓ ਚੜ੍ਹਦੇ ਹਾਂ, ਜਿਹੜੇ ਟੂ ਵੀਲਰ ਆ ਜਾਂ ਫੋਰ ਵੀਲਰ ਆ, ਅਸੀਂ ਰਿਕੁਐਸਟ ਕਰਦੇ ਹਾਂ ਸਮੂਹ ਵਾਹਨ ਚਾਲਕਾਂ ਨੂੰ ਵੀ ਆਪਣੇ ਇੰਡੀਕੇਟਰ, ਪਾਰਕ ਲਾਈਟਾਂ, ਬ੍ਰੇਕ ਲਾਈਟਾਂ ਘਰੋਂ ਗੱਡੀ ਚੈੱਕ ਕਰਕੇ ਹੀ ਚੱਲੋ। ਸਭ ਤੋਂ ਪਹਿਲਾਂ ਅਸੀਂ ਜੇ ਫੋਰ ਵੀਲਰ ਆ ਤਾਂ ਸੀਟ ਬੈਲਟ ਲਾ ਕੇ ਚੱਲਣਾ, ਟੂ ਵੀਲਰ ਆ ਤਾਂ ਹੈਲਮਟ ਦੀ ਵਰਤੋਂ ਕਰਨੀ ਹੈ। ਇੱਕ ਆਮ ਵੇਖਣ ਵਿੱਚ ਆਇਆ ਵੀ ਲੋਕ ਜਿਹੜੇ ਸਾਈਡ ਸ਼ੀਸ਼ੇ ਆ ਉਹਦੀ ਵਰਤੋਂ ਨਹੀਂ ਕਰਦੇ। ਉਹ ਬੜਾ ਜ਼ਰੂਰੀ ਹੈ ਕਿਉਂਕਿ ਉਹ ਤੀਸਰੀ ਅੱਖ ਦਾ ਕੰਮ ਕਰਦੇ ਆ। ਗੱਡੀ ਅਸੀਂ ਰੋਡ ਤੋਂ ਸਾਈਡ 'ਤੇ ਕਰਨੀ ਹੈ, ਪਾਰਕ ਕਰਨੀ ਹੈ, ਤਾਂ ਵੀ ਅਸੀਂ ਸ਼ੀਸ਼ਾ ਦੇਖ ਕੇ, ਜਦੋਂ ਅਸੀਂ ਰੋਡ 'ਤੇ ਗੱਡੀ ਲੈ ਕੇ ਆਉਣੀ ਆ ਮੇਨ 'ਤੇ, ਅਸੀਂ ਸ਼ੀਸ਼ੇ ਦੀ ਵਰਤੋਂ ਕਰਾਂਗੇ ਤਾਂ ਸਾਨੂੰ ਪਿੱਛੇ ਮੁੜ ਕੇ ਦੇਖਣ ਦੀ ਲੋੜ ਨਹੀਂ। ਸ਼ੀਸ਼ਾ ਦੇਖ ਕੇ ਵੀ ਕੋਈ ਓਵਰ ਸਪੀਡ ਦੇ ਵਿੱਚ ਗੱਡੀ ਤਾਂ ਨਹੀਂ ਆ ਰਹੀ। ਅਤੇ ਜਿਸ ਤਰ੍ਹਾਂ ਮੋਬਾਇਲ ਦੀ ਵਰਤੋਂ ਜ਼ਿਆਦਾ ਕਰਦੇ ਹਾਂ, ਕਿਉਂਕਿ ਸਾਡਾ ਧਿਆਨ ਆ ਜਿਹੜਾ ਮੋਬਾਇਲ 'ਚ ਚਲੇ ਜਾਂਦਾ, ਗੱਡੀ ਦੇ ਵਾਲੇ ਮੰਨ ਲਓ ਡਰਾਈਵਰੀ ਵਾਲੇ ਪਾਸੋਂ ਹਟ ਜਾਂਦਾ ਅਤੇ ਹਾਦਸੇ ਜ਼ਿਆਦਾ ਵਾਪਰਦੇ ਆ। ਫਿਰ ਅਸੀਂ ਜਦੋਂ ਮੰਨ ਲਓ ਵਨ ਵੇ ਰੋਡ 'ਤੇ ਜਾਂਦੇ ਹਾਂ, ਅਸੀਂ ਬਿਲਕੁਲ ਡਿਵਾਈਡਰ ਦੇ ਨਾਲ ਚੱਲਦੇ ਹਾਂ, ਜਿਹੜਾ ਕਿ ਬਿਲਕੁਲ ਗਲਤ ਆ। ਸਾਨੂੰ ਖੱਬੇ ਪਾਸੇ ਚੱਲਣਾ ਚਾਹੀਦਾ। ਜੇ ਅਸੀਂ ਮਤਲਬ ਓਵਰਟੇਕ ਕਰਨਾ ਗੱਡੀ ਨੂੰ, ਅੱਗੇ ਗੱਡੀ ਪਾਸ ਕਰਨੀ ਆ, ਫਿਰ ਅਸੀਂ ਸੱਜੇ ਦੀ ਲੈ ਕੇ ਅੱਗੇ ਜਾ ਸਕਦੇ ਹਾਂ। ਅਤੇ ਸੋ ਮੇਰੀ ਇਹੀ ਅੱਜ ਅਪੀਲ ਹੈ ਜੀ। ਬਾਕੀ ਸਾਡੇ ਸਰਦਾਰ ਬਲਕਾਰ ਸਿੰਘ ਹੈ, ਜਿਹੜੇ ਸਾਡੇ ਆਪਣੇ ਸਾਈਨ ਬੋਰਡ ਲੱਗੇ ਸੜਕਾਂ ਦੇ ਵਿੱਚ, ਉਹਦੇ 'ਤੇ ਵਿਸ਼ੇਸ਼ ਤੌਰ 'ਤੇ ਤੁਹਾਨੂੰ ਜਾਣਕਾਰੀ ਦੇਣਗੇ। ਇਹ ਜਿਹੜੀ ਆਪਾਂ ਅੱਜ ਬੈਠੇ ਹਾਂ, ਗਿਆਨ ਹਾਡਾ ਏਜੰਸੀ ਵਾਲਿਆਂ ਨੇ ਇਹ ਸਾਰਾ ਪ੍ਰਬੰਧ ਕਰਾਇਆ ਔਰ ਉਹਨਾਂ ਦੀ ਡਿਮਾਂਡ ਸੀ ਵੀ ਸਾਡੇ ਕਾਫੀ ਇਹਨਾਂ ਦਾ ਸਟਾਫ ਅੰਦਰ ਕੰਮ ਕਰ ਰਿਹਾ, ਉਹਨਾਂ ਨੂੰ ਜਾਣਕਾਰੀ ਦਿੱਤੀ ਹੋਵੇ। ਟੈਕਸੀ ਸਟੈਂਡ ਆ, ਨਾਲ HDFC bank ਆ, ਹੋਰ ਕਾਫੀ EMPLOYEES ਆ ਜਿਹੜੇ ਇਹਨਾਂ ਦੀ ਉਹਨਾਂ ਦੀ ਇੱਛਾ ਸੀ ਵੀ ਸਾਨੂੰ ਟ੍ਰੈਫਿਕ ਨਿਯਮਾਂ ਬਾਰੇ ਜਾਣੂ ਕੀਤਾ ਜਾਵੇ ਜੀ।
ਦੇਖਿਆ ਗਿਆ ਸਰ, ਜਿਹੜੇ ਟੂ ਵੀਲਰ ਹੈ ਬਿਨਾਂ ਹੈਲਮਟ ਤੋਂ ਜਿਹੜੇ ਹੈਗੇ ਜ਼ਿਆਦਾ ਦੇਖੇ ਜਾਂਦੇ ਆ, ਕਿਉਂਕਿ ਸਰਕਾਰ ਦੀਆਂ ਗਾਈਡਲਾਈਨ ਮੁਤਾਬਕ ਵੀ ਪਿਛਲੇ ਦਿਨੀ ਸਰਕਾਰ ਵੱਲੋਂ ਕਿਹਾ ਗਿਆ ਸੀਗਾ ਕਿ ਜਿਹੜੇ ਹੈਲਮਟ ਜਿਹੜੇ ਆ ਕੰਪਲਸਰੀ ਕੀਤੇ ਗਏ ਆ, ਤੇ ਅੱਜ ਵੀ ਜਿਹੜੇ ਹੈਗੇ ਆ ਉਸ ਤਰ੍ਹਾਂ ਹੀ ਚੱਲ ਰਹੇ।
ਅਸੀਂ ਦੇਖੋ ਜੀ, ਤੁਸੀਂ ਪਿਛਲੇ 2-3 ਹਫ਼ਤਿਆਂ ਦੇ ਵਿੱਚ ਅਸੀਂ ਹੈਲਮਟ public ਨੂੰ, NGO ਸਾਡੀਆਂ ਜਿਹੜੀਆਂ ਸੰਸਥਾ ਬਣੀਆਂ, ਉਹਨਾਂ ਨੇ ਫ੍ਰੀ ਆਫ ਕਾਸਟ ਉਹਨਾਂ ਨੂੰ ਦਿੱਤੇ ਵੀ। ਅਤੇ ਸਾਡੀ ਇਹੀ ਅਸੀਂ ਅਪੀਲ ਤੁਹਾਡੇ ਮਾਧਿਅਮ ਰਾਹੀਂ ਵੀ ਕਰਦੇ ਹਾਂ, ਜੇਕਰ ਮੰਨ ਲਓ ਅਪੀਲ ਦੇ ਦੁਆਰਾ ਕੋਈ ਨਹੀਂ ਮੰਨਦਾ, ਫਿਰ ਬੰਦਾ ਅਸੀਂ ਉਸ 'ਤੇ ਚਲਾਨ ਅਸੀਂ ਆਲਰੇਡੀ ਕਰ ਹੀ ਰਹੇ ਹਾਂ ਜੀ। ਅਤੇ ਅਸੀਂ ਨਹੀਂ ਚਾਹੁੰਦੇ ਕਿਸੇ ਦਾ ਨੁਕਸਾਨ ਹੋਵੇ। ਜਿਹੜਾ ਲਾਇਸੈਂਸ ਆਪਣਾ ਸੋਰੀ ਹੈਲਮਟ ਦੀ ਵਰਤੋਂ ਬੰਦਾ ਨਹੀਂ ਕਰਦਾ, ਉਹਦਾ 3 ਮਹੀਨੇ ਵਾਸਤੇ ਲਾਇਸੈਂਸ ਵੀ ਸਸਪੈਂਡ ਹੁੰਦਾ ਅਤੇ ਉਹਦਾ ਫਾਈਨ ਆ ਨਾ ਵੀ ਅਸੀਂ ਇਸ ਫਾਈਨ ਤੋਂ ਬਚੀਏ ਅਤੇ ਆਪ ਨੂੰ, ਆਪਣੇ ਆਪ ਨੂੰ ਅਤੇ ਦੂਜੇ ਨੂੰ ਸੁਰੱਖਿਅਤ ਰੱਖੀਏ।
ਜੀ ਸਾਰਿਆਂ ਨੂੰ ਜੀ, ਅਸੀਂ ਟ੍ਰੈਫਿਕ ਜਿਹੜੇ ਰੂਲ ਹੈ ਉਹਨਾਂ ਬਾਰੇ ਜਾਣਕਾਰੀ ਦੇਣੀ ਹੈ। ਨਾਲ ਟ੍ਰੈਫਿਕ ਇੰਚਾਰਜ ਹੈਗੇ ਸਾਡੇ ਨਾਲ, ਉਹ ਸਾਰੇ ਜਾਣਕਾਰੀ ਦੇਣਗੇ। ਜਿਹੜੇ ਟੈਕਸੀ ਸਟੈਂਡ ਵਾਲੇ ਆ, ਸਾਰੇ ਅਲੱਗ-ਅਲੱਗ ਜੋ ਵੀ public ਇੱਥੇ ਆ ਰਹੀ ਹੈ, ਸਾਰਿਆਂ ਨੂੰ ਜਾਣੂ ਕਰਾਇਆ ਜਾਏਗਾ। ਤੇ ਤੁਸੀਂ ਹੈਲਮਟ ਦੀ ਗੱਲ ਕੀਤੀ ਸੀ, ਅੱਜ ਸਾਡੇ ਵੱਲੋਂ ਫ੍ਰੀ ਹੈਲਮਟ ਉਹਨਾਂ ਨੂੰ ਵੰਡ ਕੇ ਆਰਟੀਓ ਸਾਹਿਬ ਵੱਲੋਂ ਉਹਨਾਂ ਨੂੰ ਜਾਗਰੂਕ ਕੀਤਾ ਜਾਊਗਾ ਵੀ ਤੁਸੀਂ ਬਿਨਾਂ ਹੈਲਮਟ ਤੋਂ ਜਿਹੜਾ ਉਹ ਆਪਦਾ ਟੂ ਵੀਲਰ ਨਹੀਂ ਚਲਾਉਣਾ।
ਕਿੰਨੇ ਹੈਲਮਟ ਸਰ ਅੱਜ ਵੰਡੇ ਜਾ ਰਹੇ ਆ?
ਸਰ, ਅਸੀਂ ਵੈਸੇ ਤਾਂ 1 ਤਰੀਕ ਤੋਂ ਹੀ ਲਗਾਤਾਰ ਵੰਡ ਰਹੇ ਹਾਂ, ਪਰ ਅੱਜ ਜਿਹੜੇ ਉਹ 15-20 ਦੇ ਕਰੀਬ ਅੱਜ ਹੈਲਮਟ ਜਿਹੜੇ ਵੰਡੇ ਜਾਣਗੇ।
ਅੱਗੇ ਵੀ ਸਰ ਇਸ ਤਰ੍ਹਾਂ ਦੀਆਂ ਪ੍ਰਕਿਰਿਆਵਾਂ ਜਿਹੜੀਆਂ ਹੈਗੀਆਂ ਜਾਰੀ ਰਹਿੰਦੀਆਂ ਨੇ?
ਹਾਂਜੀ, ਇੱਕ ਸਾਲ ਜਿਹੜਾ ਸਾਲ 'ਚ ਜਨਵਰੀ ਮਹੀਨਾ ਹੁੰਦਾ, ਇੱਕ ਮਹੀਨਾ ਤਾਂ ਜਿਹੜਾ ਰੋਡ ਸੇਫਟੀ ਦਾ ਸਰਕਾਰ ਵੱਲੋਂ ਹੁੰਦਾ ਤੇ ਇਹ ਕੰਟੀਨਿਊ ਹੀ ਚੱਲਦਾ ਰਹਿੰਦਾ ਜੀ।
ਹੈ ਜੀ, ਆਪਣਾ ਹੋਂਡਾ ਏਜੰਸੀ ਵਿੱਚ ਲਗਾਇਆ ਜਾ ਰਿਹਾ ਹੈਗਾ। ਇਹ ਆਪਣਾ ਆਰਟੀਓ ਸਾਹਿਬ ਹੋਰਾਂ ਨੇ ਲਗਾਇਆ ਗਿਆ ਹੈਗਾ। ਇਹਦੇ ਵਿੱਚ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਵੀ ਆਪਣਾ ਵੀ ਜਦੋਂ ਤੁਸੀਂ ਸਕੂਟਰ ਜਾਂ ਕੋਈ ਟੂ ਵੀਲਰ ਯੂਜ਼ ਕਰਦੇ ਹੈਗੇ, ਉਦੋਂ ਹੈਲਮਟ ਵਗੈਰਾ ਵੇਅਰ ਕਰਕੇ ਵੀ ਯੂਜ਼ ਕਰੋ ਤੁਸੀਂ ਇਹਨੂੰ, ਅਤੇ ਜਿਹੜੇ ਸੜਕ ਆਪਣੇ ਨਿਯਮ ਹੈਗੇ ਆ ਸੜਕਾਂ 'ਤੇ ਵਹੀਕਲ ਚਲਾਉਣ ਦੇ, ਉਹਦੇ ਬਾਰੇ ਅਵੇਅਰਨੈਸ ਦੇ ਰਹੇ ਹੈਗੇ ਇਹਦੇ 'ਚ ਹੈਗੇ ਆ। ਬਾਕੀ ਅੱਗੇ ਤੋਂ ਹੁਣ ਹੋਰ ਜਿਹੜੇ ਵੀ ਲੱਗਣ ਕੈਂਪ ਹੈਗੇ ਜੀ, ਉਹ ਹੋਰ ਵੀ ਲੱਗੇ ਜਾਣਗੇ ਇੱਥੇ ਹੈਗੇ ਨਾਲ ਹੀ।
ਅੱਜ ਦਾ ਜਿਹੜਾ ਮਕਸਦ ਹੈ, ਇਹ ਲੋਕਾਂ ਨੂੰ ਜਾਗਰੂਕ ਕਰਨਾ ਹੈ ਵੀ ਸੜਕ ਤੇ ਜਦੋਂ ਵੀ ਟੂ ਵੀਲਰ ਚਲਾਓ, ਹੈਲਮਟ ਪਾ ਕੇ ਚਲਾਓ। ਜੇ ਫੋਰ ਵੀਲਰ ਚਲਾਉਂਦੇ ਹੋ ਤਾਂ ਸੀਟ ਬੈਲਟ ਲੱਗੀ ਹੋਣੀ ਚਾਹੀਦੀ ਹੈ।
ਸੀਟ ਬੈਲਟ ਲਾ ਕੇ ਚਲਾਓ।
ਇਹ ਲੋਕਾਂ ਨੂੰ ਅਵੇਅਰਨ ਵਾਸਤੇ ਹੈ, ਜਾਗਰੂਕ ਕਰਨ ਵਾਸਤੇ ਹੈ ਵੀ ਇਹੋ ਜਿਹੇ ਕੈਂਪ ਸਰਕਾਰ ਨੂੰ ਹਰ ਵਕਤ ਲਗਾਉਣੇ ਚਾਹੀਦੇ ਆ, ਜੋ ਕਿ ਅੱਜ ਆਰਟੀਓ ਸਾਹਿਬ ਲਗਾ ਰਹੇ ਆ ਖੁਦ ਹਾਡਾ ਏਜੰਸੀ ਵੱਲੋਂ, ਤੇ ਅਸੀਂ ਉਹਨੂੰ ਸ਼ੁਭਕਾਮਨਾ ਦਿੰਦੇ ਹਾਂ ਵੀ ਉਹਨਾਂ ਦਾ ਇਹ ਜਿਹੜਾ ਪ੍ਰੋਗਰਾਮ ਹੈ ਸਫਲ ਹੋਵੇ, ਤਾਂ ਕਿ ਲੋਕੀ ਵੀ ਅਵੇਅਰਨੈਸ ਹੋਣ ਇਸ 'ਚ।
ਪਹਿਲਾਂ ਵੀ ਇਸ ਤਰ੍ਹਾਂ ਦੇ ਕੈਂਪ ਜਿਹੜੇ ਲਗਾਏ ਜਾਂਦੇ ਆ ਤੁਹਾਡੇ?
ਹਾਂਜੀ, ਬਿਲਕੁਲ ਲਗਾਏ ਜਾਂਦੇ ਆ ਜੀ, ਤੇ ਛੋਟੇ ਪੱਧਰ ਤੇ, ਲੇਕਿਨ ਅੱਜ ਬਹੁਤ ਹੀ ਵਧੀਆ, ਆਹ ਮਹੀਨਾ ਸਾਰਾ ਸੁਰੱਖਿਆ ਵਾਲਾ ਹੀ ਹੈ ਤੇ ਬਹੁਤ ਹੀ ਵਧੀਆ ਸਾਨੂੰ ਉਪਰਾਲਾ ਲੱਗਿਆ ਇਹ ਬਈ ਜਿਹੜਾ ਆਰਟੀਓ ਸਾਹਿਬ ਕਰ ਰਹੇ ਨੇ, ਗਿਆਨ ਹਾਡਾ ਕਰ ਰਹੀ ਹੈ ਸਾਨੂੰ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦਾ ਕਿ ਅਸੀਂ ਜਨਵਰੀ 2026 ਨੂੰ ਨੈਸ਼ਨਲ ਰੋਡ ਸੇਫਟੀ ਮੰਥ ਵੱਲੋਂ ਮਨਾ ਰਹੇ ਹਾਂ। ਇਹ ਜਿਵੇਂ ਕਿ ਸੈਂਟਰ ਗਵਰਨਮੈਂਟ ਦੀਆਂ ਹਦਾਇਤਾਂ ਨੇ, ਸਾਡੀਆਂ ਸਟੇਟ ਗਵਰਨਮੈਂਟ ਦੀਆਂ ਹਦਾਇਤਾਂ ਦੇ ਉਹਨਾਂ ਦੇ ਮੁਤਾਬਕ। ਪਰ ਵੈਸੇ ਦੱਸਣਾ ਚਾਹਾਂਗਾ ਕਿ ਇਹਨੂੰ ਮਹੀਨੇ ਦੀ ਲੋੜ ਨਹੀਂ ਹੈ ਰੋਡ ਸੇਫਟੀ ਨੂੰ ਮਨਾਉਣ ਲਈ। ਇਹ ਤਾਂ ਸਾਡੇ ਲਾਈਫ ਦਾ ਇੱਕ ਇੰਟੀਗਰਲ ਪਾਰਟ ਹੋਣਾ ਚਾਹੀਦਾ, ਕਿਉਂਕਿ ਵਹੀਕਲਸ ਬੜਾ ਹੀ ਜ਼ਰੂਰੀ ਸਾਡੀ ਜ਼ਿੰਦਗੀ ਦਾ ਇੱਕ ਹਿੱਸਾ ਬਣਿਆ ਹੋਇਆ। ਅੱਜ ਅਸੀਂ ਇੱਥੇ ਜਿੰਨੇ ਵੀ ਸਾਡੇ public ਵੱਲੋਂ ਜੋ ਵੀ ਬੰਦੇ ਆਏ, ਜੋ ਵੀ ਟੀਮਸ ਆਈਆਂ ਨੇ ਇੱਥੇ, ਸਾਰਿਆਂ ਨੂੰ ਜਾਗਰੂਕ ਕੀਤਾ। ਪਹਿਲਾਂ ਤਾਂ ਟ੍ਰੈਫਿਕ ਪੁਲਿਸ ਵੱਲੋਂ ਉਹਨਾਂ ਨੂੰ ਸਾਈਨ ਲੈਂਗੁਏਜ ਬਾਰੇ, ਕੀ ਕੀ ਸਾਈਨਸ ਨੇ, ਉਹਨਾਂ ਦਾ ਕੀ ਮਤਲਬ ਆ ਤੇ ਉਹ ਸਾਈਨਸ ਦੇਖ ਕੇ ਅਸੀਂ ਕੀ ਕੀ ਕਰਨਾ, ਉਹਦੇ ਬਾਰੇ ਸਾਰੀ ਜਾਣਕਾਰੀ ਦਿੱਤੀ ਗਈ। ਇੱਕ ਬਰੀਫ ਉਹਨਾਂ ਨੂੰ ਦੱਸਿਆ ਗਿਆ ਕਿ ਕਿਹੋ ਜਿਹੇ ਟ੍ਰੈਫਿਕ ਹਜ਼ਾਰਡਸ ਨੇ, ਕਿਹੋ ਜਿਹੀਆਂ ਰੋਡ ਸੇਫਟੀ ਮੈਜਰਸ ਨੇ ਜਿਹੜੀਆਂ ਆਪਾਂ ਨੂੰ ਧਿਆਨ ਰੱਖਣ ਦੀਆਂ ਲੋੜ ਨੇ, as driver, as co passenger, as ਕੋਈ ਵੀ ਅਸੀਂ ਵਹੀਕਲ ਜਾਂ ਕੋਈ ਟੈਕਸੀ ਯੂਜ਼ ਕਰ ਰਹੇ ਹਾਂ, ਉਹਦੇ ਵਿੱਚ ਸਾਡਾ ਕੀ ਕੀ ਰੋਲ ਹੋਣਾ ਚਾਹੀਦਾ, ਉਹਦੇ ਸੰਬੰਧੀ ਸਾਰਿਆਂ ਨੂੰ ਜਾਗਰੂਕ ਕੀਤਾ ਗਿਆ ਇੱਥੇ।